ਬੀਤੇ ਦਿਨੀ ਲੁਧਿਆਣਾ ਪੁਲਿਸ ਵੱਲੋਂ ਇੱਕ ਟੈਕਸੀ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਸੀ, ਹਿਰਾਸਤ ਦੇ ਵਿੱਚ ਲਿਆ ਸੀ, ਜਿਸ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਉਸਨੇ ਕਿਸੇ ਹੋਰ ਗੱਡੀ ਦੇ ਨਾਲ ਹਾਦਸਾ ਕੀਤਾ ਹੈ। ਜਿਸ ਤੋਂ ਬਾਅਦ ਹੁਣ ਜਦੋਂ ਨੌਜਵਾਨ ਪੁਲਿਸ ਹਿਰਾਸਤ ਤੋਂ ਬਾਹਰ ਆਇਆ ਤਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੱਡੇ ਇਲਜ਼ਾਮ ਲਾਏ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਬੇਰਹਿਮੀ ਦੇ ਨਾਲ ਉਸਦੇ ਨਾਲ ਕੁੱਟਮਾਰ ਕੀਤੀ ਹੈ, ਕਾਫੀ ਥਰਡ ਡਿਗਰੀ ਦਾ ਇਸਤੇਮਾਲ ਕੀਤਾ ਹੈ। ਤੇ ਉਸੇ ਦੇ ਰੋਸ ਦੇ ਵਿੱਚ ਸਿੱਖ ਜਥੇਬੰਦੀਆਂ ਤੇ ਟੈਕਸੀ ਡਰਾਈਵਰਾਂ ਨੇ ਅੱਜ ਲੁਧਿਆਣਾ ਦੇ ਚੌਕ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜਾਮ ਲਗਾ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਦੱਸ ਦਿੰਦੇ ਹਾਂ, ਉਸ ਨੌਜਵਾਨ ਵੱਲੋਂ ਇਹ ਗੱਲ ਆਖੀ ਸੀ ਕਿ ਮੈਂ ਆਪਣੀ ਗੱਡੀ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਲਗਾਈ ਹੋਈ ਸੀ। ਉਸ ਦੇ ਗੁੱਸੇ ਦੇ ਵਿੱਚ ਆਣ ਕੇ ਹੀ ਪੁਲਿਸ ਮੁਲਾਜ਼ਮਾਂ ਨੇ ਉਸ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ। ਤੇ ਦੇਖੋ ਕਿ ਤਸ਼ੱਦਦ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ ਕਿ ਢਾਇਆ ਗਿਆ ਸਿੱਖ ਨੌਜਵਾਨ ਦੇ ਉੱਤੇ, ਕਿ ਇਹ ਹੁਣ ਜੁਰਮ ਹੋ ਗਿਆ ਕਿ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲਾਉਣੀ? ਇਸ ਤਰੀਕੇ ਦੇ ਸਿੱਖ ਜਥੇਬੰਦੀਆਂ ਨੇ ਕਾਫੀ ਭੜਾਸ ਜਿਹੜੀ ਪੰਜਾਬ ਪੁਲਿਸ ਦੇ ਖਿਲਾਫ ਕੱਢੀ ਹੈ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ, ਪਹਿਲਾਂ ਵੀ ਕਈ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਸ ਤਰੀਕੇ ਦੇ ਵੱਡੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਬੇਰਹਿਮੀ ਦੇ ਨਾਲ ਕਈ ਨੌਜਵਾਨਾਂ ਨੂੰ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਕਈ ਪੁਲਿਸ ਮੁਲਾਜ਼ਮ ਪੰਜਾਬ ਦੇ ਡੀਜੀਪੀ ਤੇ ਹੋਰ ਸੀਨੀਅਰ ਅਫਸਰਾਂ ਨੇ ਸਸਪੈਂਡ ਵੀ ਕੀਤੇ ਨੇ, ਉਹਨਾਂ ਦੇ ਕਾਰਵਾਈ ਵੀ ਉਹਨਾਂ ਦੇ ਖਿਲਾਫ ਕੀਤੀ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਸੱਚਾਈ ਕੀ ਹੈ? ਦੂਜੇ ਪਾਸੇ ਧਰਨਾ ਪ੍ਰਦਰਸ਼ਨ ਜੋ ਚੱਲ ਰਿਹਾ ਹੈ, ਉਹ ਤਸਵੀਰਾਂ ਵੀ ਤੁਸੀਂ ਆਪਣੀ ਇਸ ਸਕਰੀਨ ਤੇ ਦੇਖੋ।
ਹਾਂਜੀ ਭਾਜੀ, ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੁਛ ਨਹੀਂ ਜੀ, ਇੱਕ ਛੋਟੀ ਜਿਹੀ ਗੱਡੀ ਲੱਗੀ ਸੀਗੀ। ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਬ੍ਰਦਰ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਬਹਿਸਾ ਬਸਾਈ ਹੋਈ ਜੀ ਉੱਥੇ, ਬਸ ਹੋਰ ਕੁਛ ਨਹੀਂ। ਉਹਨੇ ਕਿਹਾ ਬ੍ਰਦਰ ਨੇ ਕਿ ਤੁਸੀਂ ਮੇਰਾ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਲੈ ਲਓ ਮੇਰੇ ਕੋਲੋਂ, ਮੈਂ ਦੇਣ ਲਈ ਤਿਆਰ ਹਾਂ, ਮੈਂ ਕੋਈ ਉਹ ਨਹੀਂ। ਹਾਂਜੀ ਹਾਂਜੀ, ਵੀਡੀਓ ਸਾਡੇ ਕੋਲ ਹੈ, ਸਭ ਕੁਝ ਹੈ। ਉਹ ਕਹਿੰਦਾ ਜੀ ਹਰਜਾਨਾ ਜੋ ਤੁਹਾਡਾ ਬਣਦਾ ਹੈ, ਉਹ ਲੈ ਲਓ। ਉਹ ਉਹਨੇ ਨਹੀਂ ਮੰਨੇ, ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ। ਪੁਲਿਸ ਉਹ 5 ਮਿੰਟ 'ਚ ਪੁਲਿਸ ਆ ਗਈ ਜੀ ਉਸੇ ਟਾਈਮ, ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ। ਬ੍ਰਦਰ ਕਿਹਾ ਮੇਰੇ ਘਰਦਿਆਂ ਨੂੰ ਬੁਲਾ ਦਿਓ, ਫੋਨ ਦੇ ਦਿਓ ਮੇਰਾ, ਪਰ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ, ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ। ਉਸ ਤੋਂ ਬਾਅਦ ਸਾਨੂੰ 12:15 ਕਾਲ ਆਈ ਜੀ, ਜਿੰਦਾ ਗੇੜਾ ਲੈ ਕੇ ਗਿਆ ਸੀ ਬ੍ਰਦਰ, ਤੇ ਅਸੀਂ ਪਹੁੰਚੇ ਥਾਣੇ, ਉੱਥੇ ਚੌਂਕੀ ਪਹੁੰਚੇ, ਉੱਥੇ ਬ੍ਰਦਰ ਨਹੀਂ ਸੀਗਾ। ਸਾਨੂੰ ਦੱਸਿਆ ਨਹੀਂ, ਪੂਰੀ ਰਾਤ ਅਸੀਂ 3 ਵਜੇ ਤੱਕ ਖੜੇ ਰਹੇ, ਸਾਨੂੰ ਬ੍ਰਦਰ ਦਾ ਕੋਈ ਪਤਾ ਨਹੀਂ ਦੱਸਿਆ। ਇਹ 26 ਤਰੀਕ ਦਾ ਗੱਲ ਹੈ ਜੀ, 26 ਤਰੀਕ ਰਾਤੀ 11, 11:30 ਵਜੇ ਦੀ ਗੱਲ ਹੈ। 27 ਤਰੀਕ ਅਸੀਂ ਫਿਰ ਉਹਦੀ ਜ਼ਮਾਨਤ ਕਰਾਈ ਜੀ, ਕਹਿੰਦੇ 751 ਦਾ ਪਰਚਾ ਪਿਆ ਜੀ। ਪਤਾ ਨਹੀਂ ਜੀ, ਲੜਾਈ ਝਗੜਾ ਕਹਿੰਦਾ ਗੱਡੀ ਲੱਗੀ ਹੈ ਜੀ, ਪਰ ਗੱਡੀ ਲੱਗੀ ਅਸੀਂ ਸਮਝ ਗਏ, ਆਪਾਂ ਹਰਜਾਨਾ ਦੇਣ ਲਈ ਵੀ ਤਿਆਰ ਸੀ, ਪਰ ਪੁਲਿਸ ਵੱਲੋਂ ਜਿਹੜੀ ਟੌਰਚਰ ਕੀਤਾ ਉਹਨਾਂ ਵੱਲੋਂ ਚੌਂਕੀ 'ਚ, ਉਹ ਸਾਨੂੰ ਇਨਸਾਫ ਅਸੀਂ ਚਾਹੁੰਦੇ ਹਾਂ, ਕਿੱਦਾਂ ਟੌਰਚਰ ਇੰਨੀ ਬੁਰੀ ਤਰ੍ਹਾਂ।
ਪ੍ਰਸ਼ਾਸਨ। ਹਾਂਜੀ, ਇਹ ਤਾਂ ਜੇ ਕੋਈ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਹੈ। ਸਾਨੂੰ ਤਾਂ ਇਹ ਹੈ ਜੀ, ਜਿਹੜੇ ਉਹਨਾਂ ਨੇ ਟੌਰਚਰ ਕੀਤਾ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਬੜੀ ਥਾਂ ਤੇ ਟੌਰਚਰ ਕੀਤਾ ਸੀਗਾ ਜੀ ਉਹਨਾਂ ਨੇ।
ਸਰ, ਇੱਥੇ ਨਾ ਕੁਝ ਦਿਨ ਪਹਿਲਾਂ ਬੱਚੇ ਦੇ ਨਾਲ ਇੰਨਾ ਪੁਲਿਸ ਨੇ ਧੱਕਾ ਕੀਤਾ ਵੀ ਮਾੜੀ ਜੀ ਉੱਤੇ ਗੱਡੀ ਕਿਤੇ ਲੱਗੀ ਆ, ਉੱਤੇ ਸੰਤ ਜਰਨੈਲ ਭਿੰਡਰਾਂਵਾਲੇ ਖਾਲਸਾ ਜੀ ਦੀ ਸਾਡੀ ਫੋਟੋ ਲੱਗੀ ਸੀ। ਉਹਦੇ ਤੋਂ ਵਿਵਾਦ ਸ਼ੁਰੂ ਹੋਇਆ ਵੀ ਇਹ ਕਿਉਂ ਲੱਗੀ। ਉਸ ਤੋਂ ਬਾਅਦ ਉਹ ਜਿਹੜਾ ਆ ਮਸਲਾ ਆ, ਉਹ ਪੁਲਿਸ ਕੋਲੇ ਪਹੁੰਚਦਾ। ਪੁਲਿਸ ਇੱਕ ਤਰਫਾ ਕਾਰਵਾਈ ਕਰਦੀ ਹੋਈ ਸਾਡੇ ਨੌਜਵਾਨ ਨੂੰ ਉੱਥੋਂ ਗ੍ਰਿਫਤਾਰ ਕਰਦੀ ਆ। ਉਸ ਤੋਂ ਬਾਅਦ ਉਹਦੇ ਨਹੁੰ ਪੱਟੇ ਜਾਂਦੇ ਨੇ ਪਲਾਸ ਦੇ ਨਾਲ। ਉਸ ਤੋਂ ਬਾਅਦ ਉਹਦੇ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾਂਦਾ ਵੀ ਉੱਥੇ ਬਹੁਤ ਉਹਦੇ ਮਾੜੇ ਹਾਲਾਤ ਕੀਤੇ ਜਾਂਦੇ। ਸੋ ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਕੁੱਤੇ ਮਰੇ ਦਾ ਵੀ ਇਨਸਾਫ ਮਿਲ ਜਾਂਦਾ, ਬਿੱਲੀ ਮਰੇ ਦਾ, ਜਾਨਵਰ ਮਰੇ ਦਾ ਵੀ। ਸਾਨੂੰ ਇਹਦੇ ਕੀੜੇ ਮਕੌੜੇ ਸਮਝ ਰੱਖਿਆ ਵੀ ਜਿਹੜੇ ਮਰਜ਼ੀ ਸਿੱਖ ਨੂੰ ਫੜ ਕੇ ਟਾਰਗੇਟ ਕਰ ਲਓ, ਸਾਡੇ ਉੱਤੇ ਗਲਾਂ 'ਚ ਟਾਇਰ ਪਾ ਲਓ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲਓ। ਇਹ ਆਜ਼ਾਦ ਭਾਰਤ ਆ। ਸਾਨੂੰ ਤੇ ਬਾਰ-ਬਾਰ ਅਹਿਸਾਸ ਦਿਵਾਇਆ ਜਾਂਦਾ ਨਾ ਵੀ ਤੁਸੀਂ 9 ਲੱਖ ਕੁਰਬਾਨੀ ਤਾਂ ਅਸੀਂ ਦੇ ਚੁੱਕੇ ਆ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਪਰ ਸਾਡੇ ਜਿਹੜੇ ਜ਼ਮੀਨੀ ਹਾਲਾਤ ਨੇ ਉਹ ਆ ਨੇ।
ਜਿਹੜਾ ਭਾਜੀ ਭਿੰਡਰਾਂਵਾਲੇ ਦੀ ਫੋਟੋ ਦੇ ਕਰਕੇ ਇੰਨਾ ਵੱਡਾ ਮਾਮਲਾ
ਮਾਮਲਾ ਸਾਡੇ ਕੌਮੀ ਜਰਨੈਲ ਨੇ ਜਿਹੜਾ ਸਾਡੀ ਕੌਮ ਵਾਸਤੇ, ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨ ਆ, ਜਿਹੜਾ ਸਿੱਖ ਭਾਈਚਾਰੇ ਕੌਮ ਵਾਸਤੇ ਜਿਹੜਾ ਸਾਡੇ ਤੇ ਕੌਮੀ ਸ਼ਹੀਦ ਨੇ, ਜਾਂ ਤੇ ਕਹੋ ਵੀ ਨਹੀਂ ਹੈਗੇ। ਮੇਰੀ ਪੁਲਿਸ ਨੂੰ ਹੁਣੇ ਹੀ ਕੋਈ ਸਰਮਾਏਦਾਰ ਬੰਦਾ ਆ ਕੇ ਕੋਈ ਦਰਖਾਸਤ ਦੇ ਦੇ ਨਾ, ਪੁਲਿਸ ਹੁਣੇ ਘਰੇ ਚੁੱਕਣ ਲਈ ਚਲੇ ਜਾਂਦੀ ਹੈ। ਤੇ ਸਾਡੇ ਇੱਥੇ ਸਿੱਖ ਦੇਖ ਲੈਂਦੇ ਨੇ ਵੀ ਸਿੱਖ ਨੇ, ਸਿੱਖਾਂ ਦੇ ਉੱਤੇ ਐਨਕਾਊਂਟਰ ਕਰੀ ਜਾਂਦੇ ਨੇ, ਸਿੱਖਾਂ ਦੇ ਹੀ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਥੇ। ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਪੁਲਿਸ ਵੱਲੋਂ ਵੀ ਤੇ ਨਾਰਮਲ ਆਪਣੇ ਜਿਹੜੇ ਆ ਭੜਕਾਊ ਜਿਹੜੇ ਬਣਾਉਂਦੇ ਨੇ ਬਿਆਨ ਉਹਨਾਂ ਵੱਲੋਂ।
ਮੰਗ ਕੀ ਕਰਦੇ ਹੋ?
ਮੰਗ ਜਿਹੜੀ ਹੁਣ ਗੁੰਡਾ ਤੰਤਰ ਜਿਹੜੇ ਬਣ ਚੁੱਕੀ ਆ ਪੁਲਿਸ ਵੀ, ਜਾਂ ਤੇ ਉਹਨਾਂ ਦੇ ਉੱਤੇ, ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਜੀ, ਮੰਗ ਹੀ ਰੱਖ ਸਕਦੇ ਆ। ਹੁਣ ਹੁਕਮਰਾਨ ਜਿਹੜੇ ਨੇ ਉਹ ਕੀ ਇੱਥੇ ਲਾਠੀ ਚਾਰਜ ਦਾ ਆਰਡਰ ਦਿੰਦੇ ਨੇ ਜਾਂ ਇੱਥੇ ਸਾਡੇ ਪਾਣੀ ਦੀਆਂ ਵਾਛੜਾਂ ਪੈਂਦੀਆਂ ਨੇ ਜਾਂ ਸਾਡੀ ਗ੍ਰਿਫਤਾਰੀ ਪੈਂਦੀ ਆ, ਕਿਉਂਕਿ ਇਨਸਾਫ ਮੰਗ ਰਹੇ ਆ। ਹੁਣ ਇਹ ਤੁਹਾਨੂੰ ਥੋੜੇ ਦੇਰ ਚ ਪਤਾ ਲੱਗ ਜੂਗਾ।